ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਕਿੰਨੀ ਸਾਰੀ ਵੱਖਰੀ ਕਲੈਕਸ਼ਨ ਆ ਚੁੱਕੀ ਹੈ, ਉਹ ਵੀ suit ਮਟੀਰੀਅਲ ਦੀ। ਜੇ ਤੁਹਾਨੂੰ ਚਾਹੀਦਾ ਹੈਂਡ ਵਰਕ ਵਿੱਚ ਇਸ ਟਾਈਪ ਦਾ ਥ੍ਰੀ ਡੀ ਪ੍ਰਿੰਟ, ਉਹ ਵੀ ਤੁਹਾਨੂੰ ਮਿਲ ਜਾਊਗਾ। ਜੇ ਤੁਹਾਨੂੰ ਇਸ ਟਾਈਪ ਦਾ ਕਾਟਨ ਫੈਬਰਿਕ ਵਿੱਚ ਥ੍ਰੀ ਡੀ ਪ੍ਰਿੰਟ ਚਾਹੀਦਾ, ਉਹ ਵੀ ਮਿਲ ਜਾਊਗਾ। ਇੰਨੀ ਸਾਰੀ ਵੱਖਰੀ ਕੁਆਲਿਟੀ ਦੇ ਪੀਸਸ ਆ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡਾ welcome ਕਰਦੀ ਹਾਂ ਸਾਡੇ YouTube channel ਤੇ ਤੇ ਅੱਜ ਮੈਂ ਸੋਚਿਆ ਕੁਝ ਹੈਂਡ ਪਿਕ ਕਰਕੇ ਤੁਹਾਡੇ ਲਈ ਨਵੀਂ ਕਲੈਕਸ਼ਨ ਤੁਹਾਨੂੰ ਵਿਖਾ ਦਾਂ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੰਨੀ ਪਿਆਰੀ ਕਲੈਕਸ਼ਨ ਹੈ ਨਾ, ਬਟ ਹੈ ਜੀ ਅਫੋਰਡੇਬਲ ਪ੍ਰਾਈਸ ਵਿੱਚ, ਨਾਲੇ A one quality ਵਿੱਚ। ਤੇ ਮੈਂ ਹੋਰ ਗੱਲ ਦੱਸਾਂ ਤੁਹਾਨੂੰ, ਜੇ ਤੁਸੀਂ ਆਪਣੀ ਦੁਕਾਨ ਤੇ ਇਸ ਟਾਈਪ ਦੀ ਕਲੈਕਸ਼ਨ ਰੱਖਣਾ ਚਾਹੁੰਦੇ ਹੋ ਨਾ, ਇਹ ਵੀਡੀਓ ਨੂੰ ਸਕਿਪ ਨਾ ਕਰਨਾ, ਪੂਰਾ ਵੇਖਣਾ। ਤੇ ਨਾਲੇ ਇੰਨੀ ਸੋਹਣੀ ਕਲੈਕਸ਼ਨ ਆ ਚੁੱਕੀ ਹੈ ਨਾ, ਮੈਂ ਤੁਹਾਨੂੰ ਕੀ ਹੀ ਦੱਸਾਂ। ਚਲੋ ਜੀ ਸ਼ੁਰੂ ਕਰਦੇ ਹਾਂ। ਤੇ ਇਹ ਨਾ ਮੇਰੇ ਆਪ ਦੇ ਖੁਦ ਦੇ ਫੇਵਰੇਟ ਪੀਸਸ ਨੇ, ਤੇ ਮੈਂ ਚਾਹੁੰਦੀ ਸੀ ਤੁਹਾਡੇ ਨਾਲ ਵੀ ਸ਼ੇਅਰ ਕਰੋ, ਕਿਉਂਕਿ ਤੁਸੀਂ ਵੀ ਮੁਨਾਫਾ ਕਮਾ ਸਕਦੇ ਹੋ, ਪ੍ਰੋਫਿਟ ਕਮਾ ਸਕਦੇ ਹੋ। ਤੇ ਇਸ ਲਈ ਆਪਾਂ ਸ਼ੁਰੂ ਕਰਦੇ ਹਾਂ ਪ੍ਰੋਡਕਟਸ ਨਾਲ। ਤੇ ਫਰਸਟ ਪ੍ਰੋਡਕਟ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਪ੍ਰੋਡਕਟ ਆ ਜਾਊਗਾ, ਉਹ ਵੀ ਪਿਓਰ ਕੱਪੜੇ ਵਿੱਚ। ਨਾਲੇ ਤੁਸੀਂ ਵੇਖ ਸਕਦੇ ਹੋ ਮਸਲੀਨ ਦਾ ਫੈਬਰਿਕ ਰਹਿਣ ਵਾਲਾ ਹੈ, ਤੇ ਥੱਲੇ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਸੀਪੀਆ ਦਾ ਕੰਮ ਆ ਜਾਏਗਾ। ਨਾਲੇ ਤੁਹਾਨੂੰ ਮਿਲ ਜਾਏਗਾ ਵੀਵਿੰਗ ਦਾ ਕੰਮ, ਤੇ ਨਾਲੇ ਤੁਹਾਨੂੰ ਮਿਲ ਜਾਏਗਾ ਜੀ ਇਸ ਟਾਈਪ ਦਾ ਬਾਟਮ। ਵੇਖ ਰਹੇ ਹੋ ਕਿੰਨਾ ਸੋਹਣਾ ਲੱਗ ਰਿਹਾ, ਲੱਗ ਰਿਹਾ ਨਾ ਸੋਹਣਾ? ਹਾਂਜੀ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਹਰ ਇੱਕ ਜਨਾਨੀ ਨੂੰ ਨਾ ਪ੍ਰੋਬਲਮ ਆਉਂਦੀ ਹੈ, ਹਰ ਕੋਈ ਦੁਕਾਨਦਾਰ ਨੂੰ ਜਨਾਨੀਆਂ ਇੱਕ ਹੀ ਚੀਜ਼ ਦੀ ਕੰਪਲੇਂਟ ਕਰਦੀ ਹੈ ਕਿ ਮੈਡਮ ਜੀ ਕੱਪੜਾ ਪੂਰਾ ਨਹੀਂ ਆ ਰਿਹਾ ਹੈ। ਕਦੀ ਤਾਂ ਟੌਪ ਦਾ ਕੱਪੜਾ ਕਮ ਹੋ ਜਾਂਦਾ ਹੈ, ਕਦੀ ਟੌਪ ਦਾ ਬਾਟਮ ਕਮ ਹੋ ਜਾਂਦਾ ਹੈ, ਨਾਲੇ ਕਦੀ ਦੁਪੱਟਾ ਛੋਟਾ ਆਂਦਾ ਹੈ। ਇੱਥੇ ਤੁਹਾਨੂੰ ਕੋਈ ਵੀ ਇਸ ਟਾਈਪ ਦੀ ਪ੍ਰੋਬਲਮ ਨਹੀਂ ਆਊਗੀ। ਨਾਲੇ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਆ ਰਿਹਾ ਹੈ, ਵੇਖ ਰਹੇ ਹੋ ਕਿੰਨਾ ਸੋਹਣਾ ਲੱਗ ਰਿਹਾ, ਲੱਗ ਰਿਹਾ ਨਾ ਸੋਹਣਾ? ਇਸ ਲਈ ਕਹਿ ਰਹੀ ਹਾਂ ਛੇਤੀ ਛੇਤੀ ਇਸ ਟਾਈਪ ਦੀ ਕਲੈਕਸ਼ਨ ਆਪਣੀ ਦੁਕਾਨ ਲਈ ਰੱਖਿਓ ਤੇ ਕਮਾਓ ਬਹੁਤ ਸਾਰਾ ਮੁਨਾਫਾ। ਮੈਂ ਕਹਿ ਰਹੀ ਹਾਂ ਤੁਸੀਂ ਇੰਨਾ ਮੁਨਾਫਾ ਕਮਾ ਸਕੋਗੇ ਨਾ, ਤੁਸੀਂ ਸੋਚ ਵੀ ਨਹੀਂ ਸਕੋਗੇ, ਕਿਉਂਕਿ ਇਸ ਟਾਈਪ ਦੀ ਧਮਾਕੇਦਾਰ ਕਲੈਕਸ਼ਨ ਤੁਹਾਨੂੰ ਪੂਰੇ Surat ਵਿੱਚ ਕੋਈ ਨਹੀਂ ਦੇ ਸਕੇਗਾ। ਮੈਂ Surat ਦੀ ਕਿਹਾ, ਮੈਂ ਤੁਹਾਨੂੰ ਕਹਿ ਸਕਦੀ ਹਾਂ ਦਿੱਲੀ ਵਿੱਚ, ਪਾਣੀਪਤ ਵਿੱਚ, ਲੁਧਿਆਣਾ ਵਿੱਚ, ਅੰਮ੍ਰਿਤਸਰ ਵਿੱਚ ਇੰਨੇ ਸੋਹਣੇ suit ਮਟੀਰੀਅਲ ਤੁਹਾਨੂੰ ਕੋਈ ਵੀ ਨਹੀਂ ਦੇ ਸਕੇਗਾ। ਤੇ ਆਪਾਂ ਚੱਲਦੇ ਹਾਂ ਨੈਕਸਟ ਪੀਸ ਵੱਲ। ਤੁਹਾਨੂੰ ਵੀ ਪਤਾ ਹੈ ਵਿਆਹ ਸ਼ਾਦੀਆਂ ਦਾ ਸੀਜ਼ਨ ਆਉਣ ਵਾਲਾ ਹੈ, ਸਭ ਤੋਂ ਜ਼ਿਆਦਾ ਇਸ ਟਾਈਪ ਦੇ suit ਦੀ ਸੇਲ ਹੁੰਦੀ ਹੈ। ਮੈਂ ਕਹਿ ਰਹੀ ਹਾਂ ਇਸ ਟਾਈਪ ਦੇ suit ਤੁਸੀਂ ਆਪਣੀ ਦੁਕਾਨ ਤੇ ਰੱਖਿਓ, ਸਭ ਤੋਂ ਜ਼ਿਆਦਾ ਹੌਟ ਸੈਲਿੰਗ ਪੀਸ ਰਹੂਗਾ। ਨਾਲੇ ਤੁਸੀਂ ਵੇਖ ਸਕਦੇ ਹੋ ਪ੍ਰੋਪਰ ਹੈਂਡ ਵਰਕ ਦਾ ਪੀਸ ਰਹਿਣ ਵਾਲਾ ਹੈ। ਨਾਲੇ ਮੈਂ ਸਟਾਰਟਿੰਗ ਪ੍ਰਾਈਸ ਦੀ ਗੱਲ ਕਰਾਂ, ਇਸ ਟਾਈਪ ਦੇ ਹੈਂਡ ਵਰਕ ਦੇ suit ਸਟਾਰਟ ਹੋ ਜਾਂਦੇ ਪੰਜ ਸੌ ਰੁਪਏ ਤੋਂ। ਤੁਸੀਂ ਸੋਚ ਸਕਦੇ ਹੋ ਪੰਜ ਸੌ ਰੁਪਏ ਤੋਂ ਇੰਨੀ ਸੋਹਣੀ ਕਲੈਕਸ਼ਨ ਮਿਲ ਰਹੀ ਹੈ ਤੁਹਾਨੂੰ। ਪ੍ਰੋਪਰ ਤੁਸੀਂ ਵੇਖ ਸਕਦੇ ਹੋ ਕਿੰਨਾ ਪਿਆਰਾ ਮੋਤੀਆਂ ਦਾ ਕੰਮ ਹੋਇਆ ਹੋਇਆ ਹੈ, ਸਟੋਨ ਦਾ ਕੰਮ ਹੋਇਆ ਹੋਇਆ ਹੈ, ਸਿਰੋਸਕੀ ਦਾ ਕੰਮ ਹੋਇਆ ਹੋਇਆ ਹੈ। ਨਾਲੇ ਤੁਹਾਨੂੰ ਮਿਲ ਜਾਊਗਾ ਜੀ ਇਸ ਟਾਈਪ ਦਾ ਦੁਪੱਟਾ, ਉਹ ਵੀ ਪਿਓਰ ਸ਼ਿਫੋਨ ਵਿੱਚ। ਵੇਖ ਰਹੇ ਹੋ ਕਿੰਨਾ ਸੋਹਣਾ ਲੱਗ ਰਿਹਾ, ਲੱਗ ਰਿਹਾ ਨਾ? ਤੇ ਆਹੀ ਕਹਿ ਰਹੀ ਹਾਂ ਮੈਂ ਤੁਹਾਨੂੰ, ਛੇਤੀ ਛੇਤੀ ਇਸ ਟਾਈਪ ਦੀ ਕਲੈਕਸ਼ਨ ਤੁਸੀਂ ਆਪਣੀ ਦੁਕਾਨ ਤੇ ਰੱਖਿਓ, ਮੈਂ ਕਹਿ ਰਹੀ ਹਾਂ, ਇੱਕ ਹੀ ਦਿਨ ਵਿੱਚ ਸਟਾਕ ਆਊਟ ਹੋ ਜਾਊਗੀ। ਤੁਹਾਨੂੰ ਵੀ ਪਤਾ ਹੈ ਵਿਆਹ ਸ਼ਾਦੀਆਂ ਵਿੱਚ ਲਾਵਾ ਲੈਣ ਲਈ ਕਿੰਨੀ ਜ਼ਿਆਦਾ ਕਲੈਕਸ਼ਨ, ਇਸ ਟਾਈਪ ਦੀ ਕਲੈਕਸ਼ਨ ਕੁੜੀਆਂ ਲੈਂਦੀਆਂ। ਮੈਂ ਕਹਿ ਰਹੀ ਹਾਂ, ਇਸ ਟਾਈਪ ਦੀ ਕਲੈਕਸ਼ਨ ਛੇਤੀ ਰੱਖ ਲਿਓ ਆਪਣੀ ਦੁਕਾਨ ਤੇ। ਤੇ ਮੈਂ ਤੁਹਾਨੂੰ ਇੱਕ ਹੋਰ ਕਲੈਕਸ਼ਨ ਵਿਖਾਉਂਦੀ ਹਾਂ। ਜੇ ਤੁਹਾਨੂੰ ਥੋੜੀ ਸਿੰਪਲ ਸੋਬਰ ਕਲੈਕਸ਼ਨ ਚਾਹੀਦੀ ਹੈ, ਪਰ ਤੁਹਾਨੂੰ ਚਾਹੀਦੀ ਹੈ ਪਾਰਟੀ ਵੇਅਰ, ਤੇ ਇਸ ਟਾਈਪ ਦੀ chickenkari suit ਦੀ ਕਲੈਕਸ਼ਨ ਤੁਸੀਂ ਰੱਖ ਸਕਦੇ ਹੋ। ਜਾਰਜਟ ਬੇਸ ਦੀ ਕਲੈਕਸ਼ਨ ਰਹਿਣ ਵਾਲੀ ਹੈ। ਪ੍ਰੋਪਰ ਤੁਹਾਨੂੰ ਮਿਰਰ ਵਰਕ ਮਿਲ ਜਾਊਗਾ। ਨਾਲੇ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਆਉਣ ਵਾਲਾ ਹੈ। ਤੁਸੀਂ ਵੇਖ ਰਹੇ ਹੋ ਕਿੰਨਾ ਪਿਆਰਾ ਵਰਕ ਲੱਗ ਰਿਹਾ ਹੈ। ਤੇ ਨਾਲੇ ਤੁਹਾਨੂੰ ਮਿਲ ਰਿਹਾ ਜੀ ਇਸ ਟਾਈਪ ਦਾ ਲਾਈਟ ਕਲਰ ਦਾ ਦੁਪੱਟਾ, ਵੇਖ ਲਿਓ ਤੁਸੀਂ। ਤੇ ਮੈਂ ਤੁਹਾਨੂੰ ਇੱਕ ਸਭ ਤੋਂ ਬੈਸਟ ਆਈਡੀਆ ਦਵਾਂ, ਉਹ ਵੀਡੀਓ ਵੀ ਲੈ ਕੇ ਆਵਾਂਗੀ, ਉਹ ਪ੍ਰੋਪਰ ਵੀਡੀਓ ਰਹੂਗੀ ਜੀ ਬਿਜ਼ਨਸ ਦੀ। ਉਸ ਵਿੱਚ ਤੁਹਾਨੂੰ ਮੈਂ ਪੂਰਾ ਪ੍ਰੋਪਰ ਗਾਈਡ ਕਰਾਂਗੀ ਕਿਵੇਂ ਤੁਸੀਂ ਬਿਜ਼ਨਸ ਕਰਨਾ ਹੈ। ਜੇ ਤੁਸੀਂ ਵੀ ਆਉਣਾ ਚਾਹੁੰਦੇ ਹੋ ਨਾ ਸਾਡੇ ਕੋਲ, ਤੇ ਛੇਤੀ ਆ ਜਾਇਓ Surat. Surat ਰੇਲਵੇ ਸਟੇਸ਼ਨ ਵੱਲ ਆ ਜਾਇਓ, ਇੱਕ ਕਿਲੋਮੀਟਰ ਦੀ ਦੂਰੀ ਤੇ ਰਹੇਗਾ Surana ਇੱਕ ਸੌ ਇੱਕ, Ground Floor ਤੇ ਤੁਹਾਨੂੰ ਮਿਲ ਜਾਏਗਾ ਅਜਮੇਰਾ ਫੈਸ਼ਨ। ਨਾਲੇ ਤੁਸੀਂ ਦੂਜਾ ਪੀਸ ਵੀ ਵੇਖ ਸਕਦੇ ਹੋ, ਕਿੰਨਾ ਸੋਹਣਾ ਪਿੰਕ ਕਲਰ ਦਾ ਪੀਸ ਆਉਣ ਵਾਲਾ, ਪਿਆਜੀ ਕਲਰ ਦਾ ਪੀਸ ਆਉਣ ਵਾਲਾ ਹੈ। ਨਾਲੇ ਤੁਸੀਂ ਨੈਕ ਏਰੀਆ ਵੇਖ ਸਕਦੇ ਹੋ, ਕਿੰਨਾ ਪਿਆਰਾ ਕਢਾਈ ਦਾ ਕੰਮ ਹੋਇਆ ਹੋਇਆ ਹੈ। ਨਾਲੇ ਤੁਹਾਨੂੰ ਛੋਟੇ ਛੋਟੇ ਸਟੋਨਾਂ ਦਾ ਕੰਮ ਮਿਲ ਜਾਊਗਾ। ਵੇਖ ਸਕਦੇ ਹੋ tissue fabric ਦਾ ਪੀਸ ਆਉਣ ਵਾਲਾ, ਨਾਲੇ ਤੁਹਾਨੂੰ ਐਸੇ ਮਿਲਣ ਵਾਲਾ ਅਸਤਰ, ਤੇ ਨਾਲੇ ਤੁਹਾਨੂੰ ਮਿਲ ਜਾਏਗਾ ਜੀ ਇਸ ਟਾਈਪ ਦਾ ਪਿਓਰ tissue ਦਾ ਦੁਪੱਟਾ ਵੀ। ਵੇਖ ਰਹੇ ਹੋ ਕਿੰਨਾ ਸੋਹਣਾ ਲੱਗ ਰਿਹਾ, ਲੱਗ ਰਿਹਾ ਨਾ? ਉਹੀ ਕਹਿ ਰਹੀ ਹਾਂ ਜੇ ਤੁਸੀਂ ਨਾ ਹਰ ਵੇਲੇ ਕਮੈਂਟ ਕਰਦੇ ਰਹਿੰਦੇ ਹੋ, ਮੈਂ ਨਾ ਇਹੀ ਕਲੀਅਰ ਕਰਨਾ ਸੀ ਕਿ ਮੈਡਮ ਤੁਸੀਂ suit ਤਾਂ ਵਿਖਾਉਣੇ ਜਾਂਦੇ ਹੋ, ਕਦੀ ਪ੍ਰਾਈਸ ਨਹੀਂ ਦੱਸਦੇ। ਤੇ ਕੀ ਰਹਿੰਦਾ, ਤੁਸੀਂ ਹੋ ਸਕਦਾ ਰਿਟੇਲਰ ਹੋਵੇ, ਤੁਸੀਂ ਹੋ ਸਕਦਾ ਮੈਨੂਫੈਕਚਰ ਹੋਵੇ, ਤੁਸੀਂ ਆਪਣੇ ਹਿਸਾਬ ਨਾਲ ਮਾਰਜਨ ਸੈੱਟ ਕਰਦੇ ਹੋ, ਪ੍ਰਾਈਸ ਸੈੱਟ ਕਰਦੇ ਹੋ, ਤਾਂ ਆ ਕਰਕੇ ਆਪਾਂ ਕਦੀ ਵੀ ਨਾ ਪ੍ਰਾਈਸ ਡਿਸਕਲੋਜ਼ ਨਹੀਂ ਕਰਦੇ ਆ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿਸੇ suit ਦਾ ਪ੍ਰਾਈਸ, ਉਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨ ਤੇ ਦਿੱਤੇ ਹੋਏ ਨੰਬਰਾਂ ਨੂੰ ਭੇਜ ਦਿਓ, ਤੁਹਾਨੂੰ ਪੀਡੀਐਫ ਆ ਜਾਊਗੀ। ਆਪਾਂ ਤੁਹਾਨੂੰ WhatsApp ਵੀ ਕਰਾਂਗੇ, ਨਾਲੇ ਕਾਲ ਵੀ ਕਰਾਂਗੇ। ਇੱਕ ਹੋਰ ਚੀਜ਼, ਹੋਰ ਕੋਈ ਪ੍ਰੋਡਕਟਸ ਚਾਹੀਦੇ ਨੇ, ਉਹ ਵੀ ਮਿਲ ਜਾਓਗੇ। ਛੇਤੀ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਨੂੰ ਕਾਲ ਕਰ ਲਿਓ। ਜਿੰਨੀ ਕਲੈਕਸ਼ਨ ਚਾਹੀਦੀ ਹੈ ਉਨੀ ਕਲੈਕਸ਼ਨ ਤੁਹਾਨੂੰ ਮਿਲ ਰਹੀ ਹੈ। ਬਲੈਕ ਕਲਰ ਦੇ suit ਦੀ ਕਲੈਕਸ਼ਨ ਚਾਹੀਦੀ ਹੈ, ਬਲੈਕ ਮਿਲ ਜਾਊਗਾ। ਜੇ ਤੁਹਾਨੂੰ ਇਸ ਟਾਈਪ ਦੇ ਵੀਵਿੰਗ ਦੇ suit ਦੀ ਕਲੈਕਸ਼ਨ ਚਾਹੀਦੀ ਹੈ, ਉਹ ਵੀ ਤੁਹਾਨੂੰ ਮਿਲ ਜਾਏਗਾ। ਨਾਲੇ ਤੁਹਾਨੂੰ ਇਸ ਟਾਈਪ ਦੇ ਪਿਓਰ ਸਿਲਕ ਦੇ ਸੂਟਾਂ ਦੀ ਕਲੈਕਸ਼ਨ ਚਾਹੀਦੀ ਹੈ, ਤੁਹਾਨੂੰ ਉਹ ਵੀ ਮਿਲ ਜਾਊਗਾ। ਮਿਲੂਗਾ ਕਿੱਥੇ? ਮਿਲੂਗਾ ਅਜਮੇਰਾ ਫੈਸ਼ਨ ਤੇ। ਤੇ ਲਾਸਟ ਸਵਾਲ ਮੈਂ ਤੁਹਾਡੇ ਨਾਲ ਕਲੀਅਰ ਕਰਕੇ ਜਾਵਾਂਗੀ। ਹਰ ਕਿਸੇ ਦਾ ਇੱਕ ਸਵਾਲ ਆਇਆ ਸੀ, ਮੈਡਮ ਮੈਕਸਿਮਮ ਆਰਡਰ ਕੀ ਹੁੰਦਾ ਹੈ, ਕਿੰਨਾ ਮਿਨੀਮਮ ਆਰਡਰ ਰਹੂਗਾ, ਇੱਕ ਲੱਖ ਦਾ ਰਹੂਗਾ, ਦੋ ਲੱਖ ਦਾ ਰਹੂਗਾ? ਨਹੀਂ ਜੀ, ਤੁਸੀਂ ਸਿਰਫ ਪੱਚੀ ਤੋਂ ਤੀਹ ਹਜ਼ਾਰ ਦਾ ਵੀ ਪਾਰਸਲ ਬਣਵਾ ਸਕਦੇ ਹੋ ਸਾਡੇ ਅਜਮੇਰਾ ਫੈਸ਼ਨ ਨਾਲ। ਤੇ ਹੋਰ ਕੀ ਚਾਹੀਦਾ ਹੈ? ਨਾਲੇ ਜਦ ਵੀ ਤੁਸੀਂ ਕਾਲ ਕਰੋਗੇ ਜਾਂ ਵਿਜ਼ਿਟ ਕਰੋਗੇ, ਤੁਹਾਨੂੰ ਪੰਜਾਬੀ ਬੋਲਣ ਵਾਲਾ ਸੇਲਸ ਐਗਜ਼ੀਕਿਊਟਿਵ ਵੀ ਪ੍ਰੋਵਾਈਡ ਹੋ ਜਾਊਗਾ। ਆਪਾਂ ਹੋਰ ਕਲੈਕਸ਼ਨ ਨਾਲ ਆਵਾਂਗੇ, ਬਟ ਸਿੰਗਲ ਪੀਸ ਆਪਾਂ ਸੈਲ ਨਹੀਂ ਕਰਦੇ ਆ, ਕਰਦੇ ਆ bunch to bunch collection sell. ਤੇ ਇਸ ਲਈ ਛੇਤੀ ਸਾਨੂੰ ਵਿਜ਼ਿਟ ਕਰਿਓ, ਨਾਲੇ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਨੂੰ ਕਾਲ ਕਰੋ। ਮਿਲਦੇ ਆ ਨੈਕਸਟ ਵੀਡੀਓ ਵੱਲ ਹੋਰ ਕਲੈਕਸ਼ਨ ਨਾਲ। ਤਦ ਤੱਕ ਤੁਸੀਂ ਚੈਨਲ ਨੂੰ ਲਾਈਕ ਕਰ ਲਿਓ, ਕਮੈਂਟ ਕਰ ਲਿਓ, ਸ਼ੇਅਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਔਰ ਅਜਮੇਰਾ ਫੈਸ਼ਨ ਪੰਜਾਬ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨੈਕਸਟ ਵੀਡੀਓ ਵੱਲ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।